ਪੂਰੇ ਪੂਰੇ 7 ਲੱਖ ਰੁਪਈਆਂ ਦੇ ਵਿੱਚ ਫੋਰਚੂਨਰ ਮਿਲ ਜਾਣੀ ਤੁਹਾਨੂੰ ਬਾਈ, ਦੂਸਰੇ ਨਾਂ ਦੀ, ਵਾਈਟ ਕਲਰ ਦੇ ਵਿੱਚ। ਇਹ ਮੈਨੂਅਲ ਹੈ ਜਾਂ ਆਟੋ ਆ? ਇਹ ਹੈਗੀ ਮੈਨੂਅਲ 4x4 ਤੁਹਾਡੀ
ਐ ਮੰਨੋ ਵੀ 15 ਤੋਂ 20 ਤਾਂ ਸਾਡੇ ਕੋਲ ਅਲਟੋ ਹੀ ਖੜੀਆਂ ਨੇ। ਲੋਕ ਕਹਿੰਦੇ ਨੇ ਅਲਟੋ ਚਾਹੀਦੀ, ਅਲਟੋ ਮਿਲਦੀ ਨਹੀਂ ਜੀ, ਹੋਰ ਨਹੀਂ ਕਰਦੀ।
15 20 ਅਲਟ। ਹਾਂਜੀ ਹਾਂਜੀ, ਆ ਖੜੀ ਆ ਲਓ, ਕਾਲੀ ਅਲਟੋ ਮੰਗਦੇ ਰਹਿੰਦੇ ਤੁਸੀਂ ਬਾਈ।
ਆ ਜਾਓ, ਜਿੰਨੀਆਂ ਮਰਜ਼ੀ ਲੈ ਲਓ।
ਆਹ ਕਾਰ ਆ ਗਈ ਆਪਣੇ ਲਵੇ, ਕਾਲੀ ਅਲਟੋ ਕਾਰ ਹੈ ਨਾ।
ਚੱਕੋ ਕਾਲੀ ਅਲਟੋ,
ਤੇ ਆਹ ਕਾਰ ਲੈ ਜਾ, ਇਹ 2000 ਤੁਹਾਡੀ 7 ਮਾਡਲ ਹੈ ਤੇ ਇਹਦੀ ਪਾਸਿੰਗ ਹੈਗੀ ਤੁਹਾਡੀ 27 ਤੱਕ ਦੀ 12।
ਰੇਟ ਵੀ ਦੇਖੋ,
ਤੇ ਆਜੋ, ਮੈਂ ਤੁਹਾਨੂੰ ਬਈ ਨਾ ਸਾਰੀਆਂ ਕਾਰਾਂ ਤਾਂ ਨਹੀਂ ਦਿਖਾਊਂਗਾ, ਕੁਛ ਕੁ ਕਾਰਾਂ ਜਿਵੇਂ ਆਪਣੇ ਲਵੇ ਹੁਣ ਸਕਾਰਪੀਓ ਵੀ 8-9 ਕਾਰਾਂ ਆਈਆਂ ਹੋਈਆਂ ਉਰੇ ਹਨਾ
ਸਕਾਰਪੀਓ ਦੇਖੋ। ਹਾਂ ਜੀ ਹਾਂ, ਆਹ ਦੇਖੋ, ਇਹ 29,000 ਚੱਲੀ ਆ ਸਾਰੀ ਜੀ ਇਹ ਗੱਡੀ ਨਾ ਸਿਰਫ।
ਸਿਰਫ।
ਹਾਂਜੀ ਹਾਂ, ਨਾਲ ਦੇ ਟਾਇਰ।
ਹੈ
ਪੇਪਰਾਂ ਦੀ ਕੋਈ ਤੁਹਾਨੂੰ ਮਤਲਬ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆ ਸਕਦੀ।
ਲਈ ਬਾਈ ਨਾ, ਬਾਈ ਹੋਰਾਂ ਦੇ ਮੈਂ ਕਾਰ ਬਾਜ਼ਾਰ, ਧੂਰੀ ਕਾਰ ਬਾਜ਼ਾਰ ਦੇ ਨਾਮ ਦੇ ਉੱਪਰ ਦਫ਼ਤਰ ਹੈ ਹਨਾ। ਇਹ ਮੇਲਾ ਜਿਹੜਾ ਲਵਾਉਂਦੇ ਨੇ ਬਾਈ ਹੋਰੀ, ਔਰ ਉਹ ਪੇਪਰਾਂ ਦੀ ਤਾਂ ਬੇਚਿੰਤ ਹੋ ਕੇ ਬਈ ਹਨਾ ਕਾਰ ਲੈ ਕੇ ਜਾਓ, ਚਾਹੇ ਜਿਹੜੇ ਮਰਜ਼ੀ ਸਟੇਟ ਦੀ ਕਾਰ ਹੈ। ਸਿਰਫ 11.25 ਲੱਖ ਰੁਪਈਆਂ ਦੇ ਵਿੱਚ ਬਾਈ ਤੁਹਾਨੂੰ ਇਹ ਕਾਰ ਮਿਲ ਰਹੀ ਹੈ, 17 ਮਾਡਲ ਇਨੋਵਾ, ਤੇ ਨੰਬਰ ਤੁਹਾਡਾ ਪੰਜਾਬ ਦਾ ਬਈ ਹੈ।
ਨੰਬਰ ਪੰਜਾਬ
ਬਹੁਤ 2 ਲੱਖ ਦੇ ਬਜਟ ਤੇ 15-20 ਕਾਰਾਂ ਖੜੀਆਂ, 3 ਲੱਖ ਦੇ ਬਜਟ ਦੇ ਵਿੱਚ ਵੀ ਇੰਨੀ ਕਾਰਾਂ ਖੜੀਆਂ, ਉਸ ਤੋਂ ਉੱਪਰਲੇ ਜਿੰਨਾ ਤੁਹਾਡਾ ਬਜਟ ਆ ਉਹਦੀ ਕਾਰ ਉਰੇ ਹੈਗੀ ਹੈ ਬਈ। ਲਗਭਗ 100 ਤੋਂ 150 ਕਾਰ ਦਾ ਸਟਾਕ, ਔਰ ਅਗਰ ਕਿਸੇ ਨੇ ਲੋਨ ਵਗੈਰਾ ਕਰਾਉਣਾ ਤਾਂ ਲੋਨ ਦੀ ਫੈਸਿਲਿਟੀ 2 ਘੰਟਿਆਂ ਦੇ ਵਿੱਚ ਲੋਨ ਕਰਾ ਕੇ ਤੁਹਾਡਾ ਕਾਰ ਅਗਲੇ ਦੇ ਹੱਥ 'ਚ ਬਈ, ਆਹੀ ਹੈ ਹਨਾ।
ਹੱਥ 'ਚ ਬਿਲਕੁਲ। ਇਹ ਕਾਰ ਮੇਲੇ ਦਾ ਪ੍ਰੋਮਿਸ ਸਾਡਾ
ਕਾਰ ਮੇਲੇ ਦਾ ਪ੍ਰੋਮਿਸ ਹੈ ਬਈ ਹਨਾ। ਤੇ ਗੱਲ ਕਰਾਂ ਬਈ, ਅਗਰ ਕਿਸੇ ਨੇ ਕੋਈ ਵੀ ਕਾਰ ਲੈਣੀ ਆ, ਘਰੇਲੂ ਕਾਰ, ਉਰੇ 60-40 ਦੀ ਰੇਸ਼ੋ ਤੁਹਾਨੂੰ ਦੱਸਿਆ ਜਿਵੇਂ ਹਨਾ।
ਲਗਭਗ। ਹਾਂ ਜੀ ਹਾਂ, ਮਤਲਬ 60% ਸਾਡੀਆਂ ਗੱਡੀਆਂ ਹੋਣਗੀਆਂ, ਮਤਲਬ ਜਿਵੇਂ ਸਾਡੇ ਕੋਈ ਡੀਲਰ ਭਰਾ ਲਿਆ ਜਾਂ ਹੋਰ, 40% ਇਹੋ ਜਿਹੇ ਨੇ ਜਿਹੜੇ ਘਰਾਂ ਚੋਂ ਗੱਡੀਆਂ ਆਈਆਂ ਸਾਡੇ ਕੋਲ।
ਹਾਂਜੀ ਹਾਂਜੀ, ਘਰਾਂ ਤੋਂ ਗੱਡੀਆਂ ਆਈਆਂ ਹੋਈਆਂ ਨੇ, ਮਤਲਬ ਘਰੇਲੂ ਕਾਰਾਂ ਵੀ ਉਰੇ ਵਿਕਣ ਲਈ ਆਈ ਹੋਈਆਂ ਮਿੱਤਰੋ।
ਹਾਂਜੀ ਹਾਂ,
ਅਗਰ ਕਿਸੇ ਨੇ ਕੋਈ ਕਾਰ ਲੈਣੀ ਹੁੰਦੀ ਆ ਤਾਂ ਕਾਰ ਮੇਲੇ 'ਚ ਜ਼ਰੂਰ ਪਹੁੰਚਿਆ ਕਰੋ। ਇਹ ਹੁੰਦਾ ਕਦੋਂ ਆ ਵੀਰੇ ਕਾਰ ਮੇਲਾ ਆਪਣਾ?
ਇਹ ਬਾਈ ਆਪਾਂ ਪਹਿਲਾਂ ਲਾਉਂਦੇ ਸੀ ਆਪਾਂ ਲਾਸਟ ਐਤਵਾਰ ਮਹੀਨੇ ਦਾ, ਹੁਣ ਆਪਾਂ ਸ਼ੁਰੂ ਕਰਤਾ ਸੈਕਿੰਡ ਐਤਵਾਰ ਅਗਲੇ ਮਹੀਨੇ ਤੋਂ, ਜਾਣੀ 9 ਤਰੀਕ ਦਾ ਅਗਲਾ ਮੇਲਾ।
ਹਾਂਜੀ ਹਾਂ, ਹਾਂਜੀ ਹਾਂਜੀ, ਸੈਕਿੰਡ, ਓਕੇ। ਹਰ ਮਹੀਨੇ ਦਾ ਸੈਕਿੰਡ ਸੰਡੇ ਨੂੰ ਬਈ ਇਹ ਕਾਰ ਮੇਲਾ ਹੋਇਆ ਕਰੂਗਾ ਅਮਰਗੜ੍ਹ ਦੇ ਵਿੱਚ। ਕਿਹੜੀ ਕਲੋਨੀ ਹੈ?
ਇਹ ਪੂਡਾ ਕਲੋਨੀ ਹੈ ਜੀ ਸਾਡੀ, ਸਾਡਾ ਸਾਹਮਣੇ ਦਫ਼ਤਰ ਹੈ ਧੂਰੀ ਕਾਰ ਬਾਜ਼ਾਰ, ਤੁਸੀਂ ਦੇਖ ਰਹੇ ਹੋ।
ਹਾਂਜੀ, ਉਸ ਦਫ਼ਤਰ ਆ ਬਾਈ ਹੋਰਾਂ ਦਾ ਬਾਈ ਹਨਾ।
ਤੇ
ਅਦਰਵਾਈਜ਼ ਉਹ ਵੀ ਬਈ ਹਨਾ, ਅਗਰ ਤੁਸੀਂ ਵਰਕਿੰਗ ਡੇ ਦੇ ਵਿੱਚ ਆਉਣਾ, ਕੋਈ ਕਾਰ ਲੈਣੀ ਤਾਂ ਬਾਈ ਹੋਰਾਂ ਨੂੰ ਸੰਪਰਕ ਕਰ ਲਿਆ ਕਰੋ, ਉਹ ਵੀ ਤੁਹਾਨੂੰ ਕਾਰਾਂ ਮਿਲ ਜਾਇਆ ਕਰਨਗੀਆਂ। ਤੇ ਅੱਜ ਕਰਾਂ ਬਾਈ ਗੱਲਾਂ ਕਾਰਾਂ ਦੀਆਂ, ਕਿਹੜੀ ਕਿਹੜੀ ਕਾਰਾਂ ਆਈਆਂ ਹੋਈਆਂ ਆਪਣੇ ਲਵੇ?
ਬਈ ਐ ਮੰਨੋ ਵੀ 15 ਤੋਂ 20 ਤਾਂ ਸਾਡੇ ਕੋਲ ਅਲਟੋ ਹੀ ਖੜੀਆਂ ਨੇ। ਲੋਕ ਕਹਿੰਦੇ ਨੇ ਅਲਟੋ ਚਾਹੀਦੀ, ਅਲਟੋ ਮਿਲਦੀ ਨਹੀਂ ਜੀ, ਹੋਰ ਨਹੀਂ ਕਰਦੀ।
15-20 ਅਲਟ। ਹਾਂਜੀ ਹਾਂਜੀ, ਆਹ ਖੜੀਆਂ ਬਈ ਅਲਟੋਆਂ, ਠੀਕ ਹੈ।
ਆ ਜਾਓ, ਜਿੰਨੀਆਂ ਮਰਜ਼ੀ ਲੈ ਲਓ, ਅਲਟੋ ਵਾਧੂ।
ਤੇ ਆਜੋ, ਮੈਂ ਤੁਹਾਨੂੰ ਬਈ ਨਾ ਸਾਰੀਆਂ ਕਾਰਾਂ ਤਾਂ ਨਹੀਂ ਦਿਖਾਊਂਗਾ, ਕੁਛ ਕੁ ਕਾਰਾਂ ਜਿਵੇਂ ਆਪਣੇ ਲਵੇ ਹੁਣ ਸਕਾਰਪੀਓ ਵੀ 8-9 ਕਾਰਾਂ ਆਈਆਂ ਹੋਈਆਂ ਉਰੇ ਹਨਾ
ਸਕਾਰਪੀਓ ਦੇਖੋ। ਹਾਂ ਜੀ ਹਾਂ, ਆਹ ਦੇਖੋ, ਇਹ 29,000 ਚੱਲੀ ਆ ਸਾਰੀ ਜੀ ਇਹ ਗੱਡੀ ਨਾ ਸਿਰਫ।
ਸਿਰਫ,
ਹਾਂਜੀ ਹਾਂ, ਨਾਲ ਦੇ ਟਾਇਰ, ਮਤਲਬ ਰਿਪੋਰਟ ਵੀ ਗੁਰਸ਼ਰਨ ਜੀ ਸਰਟੀਫਾਈਡ ਹੋਊ, ਐ ਨਹੀਂ ਹੋਊਗਾ।
ਨਾਲ ਦੇ ਟਾਇਰਾਂ 'ਚ 29,000 ਚੱਲੀ ਕਾਰ। ਠੀਕ ਹੈ ਵੀਰੇ। ਲੈ ਵੀ ਬਾਈ,
ਤੁਸੀਂ ਦੇਖ ਰਹੇ ਹੋ ਰੇਟ 14 ਲੱਖ ਰੁਪਇਆ ਲਿਖਿਆ ਹੈਗਾ ਸਾਡਾ।
ਇਹਦੀ ਡਿਮਾਂਡਿੰਗ ਹੈ ਬਾਈ ਹਨਾ।
S11 ਹੈਗੀ ਇਹ।
S11, ਇੱਕ ਸਕਾਰਪੀਓ ਉਧਰ ਵੀ ਖੜੀ ਹੈਗੀ।
ਉਹ ਖੜੀ ਹੈ ਸਾਹਮਣੇ ਇੱਕ ਸਕਾਰਪੀਓ ਦੇਖੋ, ਉਹ 23 ਮਾਡਲ ਆ, ਸਿਰਫ 37,000 ਚੱਲੀ ਹੋਈ ਆ, ਪੰਜਾਬ ਨੰਬਰ S11।
ਓਕੇ, ਲੈ ਵੀ ਬਾਈ, ਠੀਕ ਹੈ।
ਮਤਲਬ ਐਦਾਂ ਦੀਆਂ ਹੈਗੀਆਂ ਸਾਡੇ ਕੋਲ ਸਕਾਰਪੀਓ ਕਈ ਨੇ।
ਉਧਰ ਜਿਵੇਂ ਵਰਨਾ ਕਾਰ ਖੜੀ ਹੈਗੀ, ਵਰਨਾ ਕਾਰ ਮੈਂ ਤੁਹਾਨੂੰ ਮਾੜੀ ਇੱਕ ਵਾਰ ਝਲਕ ਦਿਖਾ ਦਿੰਦਾ ਬਾਈ ਹੋਰੀ। ਬਾਈ 15 ਕੁ ਮਿੰਟ ਤੁਹਾਨੂੰ ਮੈਂ ਸਾਰੀਆਂ ਕਾਰਾਂ ਦਾ ਇੱਕ ਵਾਰ ਗੇੜਾ ਦਵਾਉਂਗਾ ਬਈ ਹਨਾ, ਸਾਰੀ ਕਾਰਾਂ ਡਿਟੇਲ ਤਾਂ ਨਹੀਂ ਦਿੱਤੀ ਜਾਣੀ, ਪਰ ਉਰੇ ਆ ਕੇ ਅਸੀਂ ਮੇਨ ਦਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਤੁਸੀਂ ਉਰੇ ਆਓ, ਆ ਕੇ ਕਾਰ ਲੈ ਕੇ ਜਾਓ ਹਨਾ ਬਈ।
ਹਾਂਜੀ ਹਾਂ, ਬਹੁਤ ਸੋਹਣੀ ਕਾਰ ਆ ਦੇਖੋ। ਬਿਲਕੁਲ ਜੀ ਬਿਲਕੁਲ।
ਇਹ 14 ਮਾਡਲ, 1 ਲੱਖ ਕਿਲੋਮੀਟਰ ਜਿਹੜੀ ਕਾਰ ਚੱਲੀ ਹੋਈ ਹੈ ਲਗਭਗ ਇਹ।
ਹਾਂਜੀ, ਪੂਰੀ ਰਿਪੋਰਟ ਦੇਖੋ ਵਿਦ ਪ੍ਰਾਈਸ, ਸਾਰਾ ਕੁਝ ਲਿਖਿਆ ਹੈ ਜੀ।
ਹੂੰ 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 ਠੀਕ ਹੈ। ਲੈ ਵੀ ਬਾਈ ਹਨਾ, ਇਹ ਵਾਲੀ ਕਾਰ
ਜ਼ਿਆਦਾ ਨੈਗੋਸ਼ੀਏਬਲ ਵੀ ਨਹੀਂ ਰਹਿੰਦਾ, ਜਾਣੀ ਇਹ ਹੁੰਦਾ ਵੀ ਚਲੋ ਜੈਨੂਨ ਜੀ ਮੰਗੇ ਹੋਏ ਨੇ ਸਭ ਅਸੀਂ।
ਮੌਕੇ ਤੇ ਮਾੜਾ ਮੋਟਾ ਹੋ ਜਾਂਦਾ।
ਹਾਂ ਜੀ ਹਾਂ,
ਠੀਕ ਹੈ। ਇਹ ਵਾਲੀ ਵਰਨਾ ਜਿਵੇਂ ਪੰਜਾਬ ਨੰਬਰ, ਉਰੇ ਕਾਰਾਂ ਤੁਹਾਨੂੰ ਸਾਰੀਆਂ ਮਿਲ ਜਾਣਗੀਆਂ, ਕੋਈ ਪੰਜਾਬ ਦੀ। ਇਹ ਪਟਿਆਲਾ ਨੰਬਰ ਹੈ। ਇਧਰ ਜਿਵੇਂ i20 ਖੜੀ ਹੈ ਤੁਹਾਡੀ ਬਾਈ, ਇਹ ਬਰਨਾਲੇ ਦਾ ਨੰਬਰ ਹੈ ਨਾ?
ਇਹ ਲਾਈਟ ਮਾਡਲ। ਹਾਂਜੀ ਹਾਂਜੀ ਹਾਂਜੀ, 16 ਮਾਡਲ
ਇਹ ਬਰਨਾਲੇ ਦਾ ਬਾਈ। ਤੇ ਇਧਰ ਆਪਣਾ ਡਸਟਰ ਵੀ ਖੜੀ ਆ।
10।
ਮਤਲਬ ਹਰੇਕ ਦਾ ਨਾ ਅਲੱਗ-ਅਲੱਗ ਚੁਆਇਸ ਹੁੰਦੀ ਹੈ ਗੱਡੀ ਦੀ ਮਿੱਤਰ ਦੀ ਬਾਈ ਹਨਾ।
ਹੁਣ ਆਹ ਦੇਖੋ, ਇੱਕੋ ਸਪੋਰਟਸ ਸਾਹਮਣੇ ਦੇਖ ਰਹੇ ਹੋ ਤੁਸੀਂ, ਤਿੰਨ ਖੜੀਆਂ ਸਾਡੇ ਕੋਲ, ਇੱਕ ਹੋਰ ਹੈਗੀ ਆ ਇੱਕ ਇਸ ਤਰ੍ਹਾਂ ਦੀਆਂ।
ਆ ਦੋ ਖੜੀਆਂ ਕਾਰਾਂ ਆਪਣੇ ਲਈ। ਠੀਕ ਹੈ। ਇਹ ਪੰਜਾਬ ਨੰਬਰ ਦੀ ਬਾਈ, ਇਹ PB 29, ਉਹ PB 10।
ਹਾਂਜੀ ਹਾਂ,
ਠੀਕ ਹੈ।
ਹਾਂਜੀ ਹਾਂ,
ਹੁਣ ਮਾਡਲ ਦੀ ਗੱਲ ਕਰਾਂ, ਮਾਡਲ ਥੋੜੇ ਮੈਨੂੰ ਲੱਗਦਾ ਇਹਨਾਂ।
ਇਹ 13 ਮਾਡਲ ਹੈ ਜੀ, ਉਹ 16 ਮਾਡਲ ਹੈ,
ਹਾਂਜੀ, ਇਹ ਥੋੜੀ 13 ਮਾਡਲ ਹੈ, ਉਹ 16, ਲਗਭਗ ਲੱਖ ਕਿਲੋਮੀਟਰ ਜਿਹੜੀ ਕਾਰਾਂ ਚੱਲੀ ਹੋਈਆਂ।
ਪਰਲੀ 16 ਜੀ। ਹਾਂ ਜੀ ਹਾਂ, ਇੱਕ 14 ਵੀ ਹੈਗੀ ਹੈ ਜਣੀ, ਮਤਲਬ ਸਾਰੇ ਆਹ ਪੋਲੋ ਜਿਵੇਂ ਹੁਣ ਛੋਟਾ ਮਾਡਲ ਵੀ ਹੈ, ਭਾਈ ਸਾਡੇ ਸ਼ੌਕੀਨ ਆਉਂਦੇ ਨੇ ਕੋਈ ਵੀ ਪੋਲੋ ਹੀ ਚਾਹੀਦੀ ਹੈ।
ਤੇ ਓਕੇ, 14 ਵੀ ਹੈਗੀ ਆ। ਹੂੰ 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 ਬਈ ਇਹ ਸਪੋਰਟਸ ਟਾਈਪ ਕਾਰ ਆ ਗਈ ਇਹ।
ਹਾਂ ਹਾਂ ਜੀ, ਬਹੁਤ ਜਰਮਨ ਦੀਆਂ ਗੱਡੀਆਂ ਨੂੰ ਕਈ ਲੋਕ ਬਹੁਤ ਲਾਈਕ ਕਰਦੇ। ਇੱਕ ਸਾਡੇ ਕੋਲ 14 ਮਾਡਲ ਖੜੀ ਆ।
ਠੀਕ ਹੈ।
ਐ ਸਾਡੇ ਕੋਲ ਮਤਲਬ ਡਿਫਰੈਂਟ ਡਿਫਰੈਂਟ ਕੰਸੈਪਟ।
ਇੱਕ 16 ਮਾਡਲ ਵੈਂਟੋ ਵੀ ਖੜੀ ਆ ਤੁਹਾਡੇ ਲਵੇ ਮਤਲਬ।
ਹਾਂ ਜੀ, ਵੈਂਟੋ, ਹਾਂ ਜੀ ਹਾਂ, ਵੈਂਟੋ ਹੋਣੀ ਹੈ ਜੀ ਸਾਡੇ ਕੋਲ, ਉਹ ਵੀ ਤੁਹਾਨੂੰ ਦਿਖਾਵਾਂਗੇ।
ਹਾਂ ਹਾਂ, ਤੇ ਸਵਿਫਟ।
ਇਹ 17 ਮਾਡਲ ਗੱਡੀ, ਸਵਿਫਟ ਡੀਜ਼ਲ ਆ, ਇਹ ਹੈਗੀ ਆ ਮੇਰੇ ਖਿਆਲ 18 19, ਕਿਵੇਂ 19 ਮਾਡਲ ਹੈ ਜੀ।
ਹਾਂ ਹਾਂ ਹਾਂ, ਇਹ ਆ ਗਈ ਤੁਹਾਡੀ 17 ਮਾਡਲ। ਹੂੰ ਹੂੰ ਇਹ 19 ਮਾਡਲ ਤੁਹਾਨੂੰ ਦੱਸਿਆ।
ਤੇ ਇਸ ਤਰ੍ਹਾਂ ਦਾ ਮਤਲਬ ਸਾਰਾ ਤੁਹਾਨੂੰ ਮਿਲੂਗਾ ਰਲਿਆ ਮਿਲਿਆ ਸਭ ਕੁਝ।
ਹੂੰ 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 ਤੇ ਮੈਂ ਤੁਹਾਨੂੰ ਬਈ ਇੱਕ ਵਾਰ ਕਾਰਾਂ ਦਿਖਾ ਰਿਹਾ, ਟ੍ਰੈਨੋ ਆ ਗਈ, ਮਤਲਬ ਵੀ ਹਰੇਕ ਘਰ ਦੀ ਕਾਰ ਉਰੇ ਖੜੀ ਆ।
ਟ੍ਰੈਨੋ
ਲਓ, ਕਾਲੀ ਅਲਟੋ ਮੰਗਦੇ ਰਹਿੰਦੇ ਤੁਸੀਂ ਬਈ, ਆਹ ਕਾਰ ਆ ਗਈ ਆਪਣੇ ਲਵੇ, ਕਾਲੀ ਅਲਟੋ ਕਾਰ ਹੈ ਨਾ।
ਚੱਕੋ, ਕਾਲੀ ਅਲਟੋ।
ਤੇ ਆਹ ਕਾਰ ਲੈ ਜਾ, ਇਹ 2000 ਤੁਹਾਡੀ 7 ਮਾਡਲ ਹੈ ਤੇ ਇਹਦੀ ਪਾਸਿੰਗ ਹੈਗੀ ਤੁਹਾਡੀ 27 ਤੱਕ ਦੀ।
ਰੇਟ ਵੀ ਦੇਖੋ, 1.20, ਪਾਸ ਹੋਈ ਹੈ 27 ਤੱਕ, ਕੁਝ ਵੀ ਨਹੀਂ ਰੇਟ ਹੈਗਾ।
12। ਰੇਟ ਕਿੰਨਾ ਦਾ? 1.20 ਬਈ, ਕੁਝ ਵੀ ਰੇਟ ਨਹੀਂ ਹੈਗਾ ਬਈ ਹਨਾ।
ਮਤਲਬ ਛੋਟੇ ਛੋਟੇ ਬਜਟ ਦੀਆਂ, ਮਤਲਬ ਜਿਵੇਂ ਹੁਣ ਗਰਮੀ ਦਾ ਟਾਈਮ ਆ ਰਿਹਾ ਹੈਗਾ, ਹਰੇਕ ਬੰਦਾ ਕਹਿੰਦਾ ਗਰਮੀ ਏਸੀ ਵਾਲੀ ਗੱਡੀ ਚਾਹੀਦੀ ਹੈ, ਥੋੜਾ ਜਿਹਾ ਰੁਪਈਆਂ 'ਚ K10 ਆ ਜੀ।
1,20,000 ਤੇ ਬਲੈਕ ਕਲਰ ਦੀ। ਹਾਂਜੀ, ਆ ਗਈ K10 ਆਪਣੇ ਲਵੇ, PB 13 ਨੰਬਰ ਦੀ। ਠੀਕ ਆ, ਇਹ 13 ਮਾਡਲ ਤੁਹਾਡੀ ਬਈ, ਦੂਸਰੇ ਨਾਂ ਦੀ ਕਾਰ।
ਹਾਂ ਜੀ ਹਾਂ, 13 ਮਾਡਲ 2 ਲੱਖ ਦੀ ਰੇਂਜ 'ਚ ਸਾਰੀ।
ਆ ਲੈ, ਆ ਸਕਾਰਪੀਓ ਦੀ ਗੱਲ ਕਰ ਰਹੇ ਸੀ, ਕਾਲੀ ਚਿੱਟੀ ਦੋਨੇ ਖੜੀਆਂ ਆਪਣੇ ਲਈ ਬਈ।
ਕਾਲੀ ਸਕਾਰਪੀਓ ਭਾਲਦੇ ਹੋ, ਦੇਖੋ ਲਾਏ ਲੂਏ ਹੈ ਗੱਲਬਾਤ ਜੀ।
ਹੂੰ ਹੂੰ ਜਿਵੇਂ ਵੀਰੇ ਇਹ ਨੰਬਰ ਦੀ ਗੱਲ ਕਰਦੇ ਆਪਾਂ ਨਾ, ਜਿਵੇਂ ਯੂਪੀ ਦਾ ਨੰਬਰ ਹੈ, ਦੇਖੋ ਨੰਬਰ ਦੀ ਤਾਂ ਕੋਈ ਪ੍ਰੋਬਲਮ ਹੈ ਨਹੀਂ ਵੀ ਬਾਹਰਲੇ ਨੰਬਰ ਨੇ ਨਾ।
ਹਾਂਜੀ ਹਾਂ ਹਾਂ, ਸਭ ਕੁਝ ਐਨਓਸੀ ਤੁਹਾਨੂੰ ਨਾਲ ਮਿਲੂਗੀ ਜੀ।
NOC ਵਗੈਰਾ ਤੁਹਾਡੀ ਪ੍ਰੋਵਾਈਡ ਸਭ ਕਰਾ ਦਾਂ। ਠੀਕ ਹੈ।
ਪੇਪਰਾਂ ਦੀ ਕੋਈ ਤੁਹਾਨੂੰ ਮਤਲਬ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆ ਸਕਦੀ।
ਹੂੰ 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 ਲਈ ਬਾਈ ਨਾ, ਬਾਈ ਹੋਰਾਂ ਦੇ ਜਿਵੇਂ ਕਾਰ ਬਾਜ਼ਾਰ, ਧੂਰੀ ਕਾਰ ਬਾਜ਼ਾਰ ਦੇ ਨਾਮ ਦੇ ਉੱਪਰ ਦਫ਼ਤਰ ਹੈ ਹਨਾ, ਇਹ ਮੇਲਾ ਜਿਹੜਾ ਲਵਾਉਂਦੇ ਨੇ ਬਾਈ ਹੋਰੀ, ਔਰ ਉਹ ਪੇਪਰਾਂ ਦੀ ਤਾਂ ਬੇਚਿੰਤ ਹੋ ਕੇ ਬਈ ਹਨਾ ਕਾਰ ਲੈ ਕੇ ਜਾਓ, ਚਾਹੇ ਜਿਹੜੇ ਮਰਜ਼ੀ ਸਟੇਟ ਦੀ ਕਾਰ ਹੈ ਹਨਾ।
ਹਾਂਜੀ ਹਾਂ, ਸਾਡੇ ਤੇ ਲੋਕ ਵਿਸ਼ਵਾਸ ਇਸੇ ਚੀਜ਼ ਦਾ ਕਰਦੇ ਨੇ ਵੀ ਯਾਰ ਇਹਨਾਂ ਦਾ ਕੰਮ ਸਹੀ ਹੁੰਦਾ।
ਹੂੰ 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 ਅਗਰ ਕੋਈ ਜਿਵੇਂ ਕੋਈ ਕਾਰ ਬਈ ਹਨਾ, ਕੋਈ ਇਹੋ ਜਿਹੀ ਔੜ ਦੀ ਸਟੇਟ ਦੀ ਵੀ ਕਾਰ ਹੋ ਗਈ ਹਨਾ, ਕਈ ਵਾਰ ਹੁੰਦੀ ਹੈਗੀ, ਉਹਦੀ ਵੀ ਐਨਓਸੀ ਬਾਈ ਹੋਰੀ ਦੇਣਗੇ ਤੁਹਾਨੂੰ ਵੀ, ਮਤਲਬ ਵੀ ਪੇਪਰਾਂ ਦੀ ਬੇਚਿੰਤ ਹੋ ਕੇ ਆਓ ਬਈ ਤੁਸੀਂ ਹਨਾ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂ,
ਇਧਰ ਆਲਟੋ ਖੜੀ ਹੈ ਵਾਈਟ ਕਲਰ ਦੇ ਵਿੱਚ, ਬਰੇਜ਼ਾ ਦੀ ਆ ਗਈ।
ਆ ਲਓ, ਸਿਰਫ 70,000 ਰੁਪਏ ਦੀ ਗੱਡੀ ਆ, ਦੇਖੋ 10 ਮਾਡਲ ਅਲਟੋ
ਸਰਫ 10 ਮਾਡਲ ਆਲਟੋ 70,000 ਰੁਪਈਆਂ ਦੀ ਕਾਰ ਬਈ। ਦੇਖੋ ਬਈ ਹੈ ਇੱਕ ਰੇਟ ਵੀ ਬਹੁਤ ਸਸਤੇ ਮਿਲਣਗੇ ਤੁਹਾਨੂੰ ਉਰੋਂ ਹਨਾ।
ਜਮਾਂ ਹੀ।
ਇਹਦੇ ਵਿੱਚ ਉਰੇ ਜਿਵੇਂ ਜੇ ਕਿਸੇ ਬਾਈ ਘਰੇਲੂ ਗੱਡੀਆਂ ਹੁੰਦੀਆਂ ਨੇ ਬਾਈ, ਉਹਦੇ ਤੇ ਨੈਗੋਸ਼ੀਏਸ਼ਨ ਵੀ ਬਾਈ ਚਾਂਸ ਵੱਧ ਮਿਲ ਜਾਂਦੀ।
ਹਾਂ ਜੀ ਹਾਂ, ਇਹ ਘਰੇਲੂ ਆ, ਉਹ ਸਾਹਮਣੇ ਇੱਕ ਖੜੀ ਆ ਘਰੇਲੂ, ਉਹ 1,05,000 ਰੁਪਏ ਦੀ ਸਾਰੀ।
ਆਹ ਆ ਗਈ ਪੂਰੀ।
ਹੋਰ ਥੋੜੇ ਜਿਹੇ ਰੁਪਏ, 7 ਮਾਡਲ ਹੈ ਜੀ।
ਉਹ ਕਿੰਨਾ ਕੁ ਮਾਡਲ ਹੈ? 7 ਮਾਡਲ, 1,05,000 ਚ ਤੁਹਾਡੀ ਪੰਜਾਬ ਨੰਬਰ ਦੀ।
ਹੋਰ ਹਾਂਜੀ ਹਾਂ, ਹਾਂ ਘਰੇਲੂ ਆ।
ਇਹਦਾ ਕੰਮ ਜਿਵੇਂ ਹੁਣ ਜਿਵੇਂ ਆਪਾਂ ਗੱਲ ਕਰਦੇ ਘਰੇ ਜੀ ਵਾਲਾ ਕਹਿੰਦਾ ਯਾਰ ਵੀ ਛੱਡ ਪਰਾਂ, ਕੀ ਕਰਾਉਣਾ ਪੇਂਟ ਪੂੰਟ ਕਰਾਉਣ ਨੂੰ।
ਹਾਂ ਜੀ ਹਾਂ, ਹੈਗੀ ਓਰੀਜਨਲ ਹੈ, ਫੇਡ ਹੋ ਗਈ, ਛੱਤ ਬੋਨਟ ਫੇਡ ਹੋ ਗਿਆ, ਫੇਡ ਹੋ ਗਿਆ, ਧੁੱਪੇ ਖੜੀ ਕਰਕੇ ਹੋ ਗਿਆ, ਅਲਾਏ ਪਏ ਹੋਏ ਨੇ।
ਹਾਂ, ਅਗਲੀ ਉੱਪਰਲੀ ਛੱਤ ਤੇ ਬੋਨਟ, ਇਹ ਦੋਨੇ ਚੀਜ਼ਾਂ ਇਹ ਧੁੱਪੇ ਖੜੀ ਕਰਕੇ ਫੇਡ ਹੋ ਜਾਂਦੀਆਂ। ਰੇਟ ਵੀ ਕੁਝ ਨਹੀਂ ਬਾਈ, ਲਾਏ ਲਾਈਟਾਂ ਲੂਟਾਂ ਵਧੀਆ ਸਾਫ ਆ ਯਾਰ।
ਚੱਕੋ ਆ ਜਾਓ।
ਆ ਗਈ ਤੁਹਾਡੀ ਬਾਈ ਜਿਵੇਂ ਨਾ K10 ਆ ਗਈ ਤੁਹਾਡੀ, ਇਹਦਾ ਵੀ 1,95,000 ਰੁਪਈਆ ਦੀ ਸਿਰਫ।
K10, ਹਾਂ ਜੀ ਹਾਂ, ਥੋੜੇ ਮਤਲਬ ਗੱਡੀ ਦੇਖੋ ਕਿੰਨੀ ਸੋਹਣੀ ਆ, ਸੈਕਿੰਡ ਓਨਰ, ਬਾਹਲੀ ਨਵੀਂ ਕਾਰ ਹੈ, ਟਾਇਰ ਟੂ ਨਵੇਂ।
ਸਾਫ ਸੁਥਰੀ ਕਾਰ।
ਦੇਖੋ ਹੁਣ ਡੀਜ਼ਲ ਹੈ, 2,10,000 ਰੁਪਏ ਡੀਜ਼ਲ ਰੇਟ 'ਚ ਦੇਖੋ।
ਰਿਟਜ਼ ਲੈ ਬਾਈ 2,10,000 ਰੁਪਈਆ ਦੀ।
ਹੋਰ ਥੋੜੇ ਥੋੜੇ ਕਰੇਟਾ ਇਹ, ਹਾਂ ਪਹਿਲੇ ਨਾਂ ਦੀ ਕਾਰ ਆ ਇਹ, 18 ਮਾਡਲ, SX option, push button start ਵਾਲੀ ਆ।
ਕਰੇਟਾ ਕਾਰ ਬਈ ਆਹ ਖੜੀ ਆ ਦੇਖੋ, ਪੰਜਾਬ ਨੰਬਰ। ਠੀਕ ਹੈ।
ਤੇ ਆ ਲਓ, ਲੱਖ ਚੱਲੀ ਹੋਈ ਆ ਇਹ, ਪਹਿਲੇ ਨਾਂ ਦੀ ਕਾਰ ਆ, ਪਟਿਆਲਾ ਨੰਬਰ।
ਚੈੱਕ ਕਰੋ ਬਈ ਪੰਜਾਬ ਨੰਬਰ, ਪਹਿਲੇ ਨਾਂ ਦੀ ਕਾਰ, 18 ਮਾਡਲ, ਰੇਟ ਵੀ ਕੁਝ ਨਹੀਂ, ਰੇਟ ਹੈਗਾ 8,50,000 ਰੁਪਏ ਰੱਖਿਆ ਹੋਇਆ ਇਹਨਾਂ ਨੇ ਬਾਈ ਉਹਨਾਂ ਨੇ, ਜਾਇਜ਼ ਰੇਟ ਆ ਬਈ ਕਾਰ ਦਾ ਹਨਾ
ਲੈ ਦੱਸੋ, ਜਮਾ ਜਾਇਜ਼ ਰੇਟ ਦੀ ਆ, ਓਰੀਜਨਲ ਸਾਰੀ ਆ, ਕਿਤੋਂ ਪੇਂਟ ਹੋਵੇ ਆਪਣੀ ਗਾਰੰਟੀ ਆ, ਸਾਰੀ ਓਰੀਜਨਲ ਗੱਡੀ ਆ।
ਸਾਰੀ। ਓਕੇ ਲੈ ਬਾਈ ਹਨਾ, ਤੇ ਚੈੱਕ ਕਰ ਲਓ ਵੀ ਤੁਸੀਂ, ਇਹ ਵਧੀਆ ਕਾਰ ਹੈ। ਇਧਰ ਫਿਗੋ ਆ ਗਈਆਂ ਤੁਹਾਡੀਆਂ ਛੋਟੇ ਸੈਗਮੈਂਟ ਦੀ, ਆ ਵੈਂਟੋ ਆ ਗਈ ਤੁਹਾਡੀ।
ਆ ਗਈ ਵੈਂਟੋ 5 ਲੱਖ ਦੀ, ਦੇਖੋ ਕਿੰਨੀ ਨਵੀਂ ਕਾਰ ਆ, ਦੇਖੋ ਜਮਾਂ ਹੀ ਐ ਪਈ ਆ ਗਾਡਰ ਵਰਗੀ।
ਟੌਪ ਵਾਲਾ ਮਾਡਲ ਆ ਤੁਹਾਡਾ।
ਹਾਂ ਭੁੱਖ ਲੈਂਦੀ ਆ ਨਾਲੇ ਜੀ ਇਹ ਗੱਡੀਆਂ ਨੂੰ, ਬਹੁਤ ਸੋਹਣਾ ਚਲਾਵਾ, ਜਮੀ ਨਹੀਂ ਮਰਦੀ।
ਸਹੀ ਗੱਲ ਆ ਬਾਈ, ਚਲਾਵਾ ਵਧੀਆ ਹੁੰਦੇ ਨੇ, ਸਸਪੈਂਸ਼ਨ ਵੀ ਛੇਤੀ ਨਹੀਂ ਮਰਦੀ ਕਾਰਾਂ ਦੀ।
ਇਹਦਾ ਇੱਜੜ ਉੱਜੜ ਬਾਹਲੇ ਬੰਦਾ ਬੜੀ ਪਸੰਦ ਆ ਪਰਸਨਲੀ ਇਹ ਗੱਡੀ।
ਵਧੀਆ ਕਾਰ ਆ, ਹੈਵੀ ਡਿਊਟੀ। ਤੇ ਆ ਆ ਗਈ ਤੁਹਾਡੀ ਲੀਵਾ ਮੰਗਦੇ ਹੁੰਦੇ ਨੇ।
ਹਾਂਜੀ ਹਾਂ, ਇਹ ਲੀਵਾ ਬਸ ਇੱਕੋ ਹੀ ਆ, ਇਹੀ ਮੇਲਾ ਲੁੱਟੂ।
ਹਾਂ ਠੀਕ ਹੈ ਵੀਰੇ, ਇਹ ਵੀ ਬਹੁਤ ਸੋਹਣੀ ਕਾਰ ਹੈ ਨਾ।
15 ਮਾਡਲ ਗੱਡੀ ਆ ਇਹ, ਤੇ ਇਕੱਲੀ ਸਿੰਗਲ ਗੱਡੀ। ਹਾਂਜੀ ਹਾਂ,
ਉਹੀ ਗੱਲ ਭੁੱਖ ਲੈਣ ਵਾਲਾ ਕੰਮ ਆ ਬਾਈ, ਕਾਰ ਦੀ ਕੰਡੀਸ਼ਨ ਦੇਖ ਕੇ ਭੁੱਖ ਲੈਂਦੀ ਆ ਮਿੱਤਰੋ।
ਬਹੁਤ ਸੋਹਣੀ ਕਾਰ ਆ। ਹਾਂਜੀ ਹਾਂ,
ਲੀਵਾ ਕਾਰ, ਜੇ ਕਿਸੇ ਬਾਈ ਨੇ ਕਾਰ ਲਿਜਾਣੀ ਆ, ਮਾਡਲ ਹੈਗੀ ਆ 15 ਤੁਹਾਡੀ, 3,75,000 ਰੁਪਈਆਂ ਦੇ ਵਿੱਚ ਕਾਰ ਮਿਲ ਰਹੀ ਆ ਤੁਹਾਨੂੰ।
375 ਦੀ ਹੈ ਜੀ, 50 ਨੰਬਰ ਲਾ ਕੇ ਮਿਲ ਰਹੀ ਆ, ਨੰਬਰ ਲਾ ਕੇ।
50 ਅੱਛਾ ਨੰਬਰ ਲਾ ਕੇ ਮਿਲਣੀ ਆ ਤੁਹਾਨੂੰ। ਆ ਇੱਕੋ ਦੀ ਗੱਲ ਕਰਦੇ ਸੀ, ਆ ਵੀ ਖੜੀ ਆ ਬਾਈ ਹਨਾ।
ਆ ਇਕੋ ਸਪੋਰਟਸ ਆ ਗਈ ਦੇਖੋ, ਮਤਲਬ ਇਹ ਚਲਾਉਣ ਨੂੰ ਇੰਨੀਆਂ ਵਧੀਆ ਗੱਡੀਆਂ ਨੇ ਗੁਰਸ਼ਰਨ ਜੀ, ਜਿਹੇ ਜੀ ਨੋਵਾ ਚਲਾ ਲਈ, ਜਿਹੇ ਜੀ ਇਹ ਚਲਾ ਲਈ ਇਕੋ ਸਪੋਰਟਸ।
ਹਾਂਜੀ ਹਾਂਜੀ ਠੀਕ ਹੈ। ਆ ਆ ਗਏ ਜਿਵੇਂ ਉਹ ਕਹਦੀਏ ਵੀ ਹਨਾ ਬਿਜ਼ਨਸਮੈਨ ਵਾਲੀ ਕਾਰ ਦੀ ਕੋਈ ਭਾਲਦਾ, ਇਨੋਵਾ ਕ੍ਰਿਸਟਾ।
ਹਾਂ ਜੀ ਹਾਂ, ਨੋਵਾ ਕ੍ਰਿਸਟਾ 17 ਮਾਡਲ ਦੇਖੋ, ਥਰਡ ਓਨਰ ਹੈ, ਪ੍ਰਾਈਸ 11 ਕੁਛ ਵੀ ਨਹੀਂ, 9 9.5 ਦਾ ਲੋਨ ਕਰਾ ਦਾਂਗੇ ਤੇ।
ਹਾਂਜੀ, ਇਹਦਾ ਪ੍ਰਾਈਸ ਕਿੰਨਾ? 11.25, 11.25 ਲੱਖ ਰੁਪਈਆਂ ਦੇ ਵਿੱਚ 2017। ਅੱਛਾ, ਸਿਰਫ 11.25 ਲੱਖ ਰੁਪਈਆਂ ਦੇ ਵਿੱਚ ਬਾਈ ਤੁਹਾਨੂੰ ਇਹ ਕਾਰ ਮਿਲ ਰਹੀ ਹੈ, 17 ਮਾਡਲ ਇਨੋਵਾ, ਤੇ ਨੰਬਰ ਤੁਹਾਡਾ ਪੰਜਾਬ ਦਾ ਬਾਈ ਹੈ।
ਹੋਰ ਜੀ ਨੰਬਰ ਪੰਜਾਬ ਦਾ। ਹੋਰ ਜੀ ਹਾਂਜੀ ਹਾਂ, ਹਾਂਜੀ ਹਾਂ, 4.5 ਦੀ।
ਤੇ ਆਹ ਤੁਹਾਡੀ XUV ਵੀ ਖੜੀ ਹੈ ਬਾਈ ਹੋਰਾਂ ਲਵੇ, ਪਾਣੀਪਤ ਦਾ ਨੰਬਰ ਹੈ ਇਹ, 4.5 ਲੱਖ ਰੁਪਈਆਂ ਦੇ ਵਿੱਚ ਆ ਗਈ।
ਆਹ ਦੇਖੋ, ਆਹ ਨਹੀਂ ਮਿਲਦੀਆਂ 5 ਸਟਾਰ ਸੇਫਟੀ, 5 ਸਟਾਰ ਸੇਫਟੀ ਵਾਲੀ ਟਿਆਗੋ।
ਛੋਟੀ ਛੋਟੀ ਜਿਹੀ ਕਾਰਾਂ ਨਾ, ਜਿਹਨਾਂ ਘਰੇ ਜਗ੍ਹਾ ਘੱਟ ਹੁੰਦੀ ਹੈ ਬਾਈ।
ਮਤਲਬ ਅਸੀਂ ਬਹੁਤ ਫਿਰਦੇ ਆਂ ਵੀ ਟਿਆਗੋ ਗੱਡੀ ਲੈਣ ਵਾਸਤੇ ਟਾਟਾ ਦੀ ਨਹੀਂ ਮਿਲਦੀ ਬਾਜ਼ਾਰ 'ਚ।
16 ਮਾਡਲ ਸਿਰਫ 3 ਲੱਖ ਰੁਪਈਆਂ ਦੀ, ਟੌਪ ਮਾਡਲਾਂ ਨਾਲੇ ਬਾਈ।
ਦੇਖੋ ਗੱਡੀ ਟੌਪ ਮਾਡਲ ਹੈ, XZ model 'ਚ ਆ, ਨਵੀਂ ਨਕੋਰ ਗੱਡੀ ਆ।
ਅੰਦਰੋਂ ਚੈੱਕ ਕਰੋ, ਸਟੀਅਰਿੰਗ ਸਟੂਰਿੰਗ ਦੇ ਬਟਨ ਵਗੈਰਾ ਚਾਰੇ ਪਾਵਰ ਵਿੰਡੋ ਮਿਲਦੀਆਂ ਬਾਈ।
ਤੁਸੀਂ ਤਾਂ ਅਲਟਰੋਸ ਰੱਖੀ ਆ, ਦੱਸੋ ਕਿਵੇਂ ਆ?
ਉਹ ਤਾਂ ਹੈਗੀ ਆਪਣੇ ਲਵੇ, ਉਹ ਤਾਂ ਬਾਈਆਂ ਨੂੰ ਰਿਵਿਊ ਪਤਾ, ਬਹੁਤ ਵਿਊ ਦਿੰਦੇ ਨੇ ਤਾਂ ਇਹ ਚੀਜ਼ ਦਾ।
ਐਵਰੇਜ ਐਵਰੇਜ
ਐਵਰੇਜ ਤਾਂ 25 25 ਦੇ ਲੈਵਲ ਆਉਣੀ ਜਾਂਦੀ ਹੈ।
ਹਾਂ ਜੀ, ਪਤਾ ਹੀ ਨਹੀਂ 25 ਵੀ ਟੱਪ ਜਾਂਦੀ ਹੈ ਜੀ।
ਵਧੀਆ ਕਾਰ ਆ ਯਾਰ ਬਾਈ, ਹਨਾ? ਜੇ ਆਹ ਕਾਰ ਲੈਣੀ ਕਿਸੇ ਨੇ ਛੋਟੇ ਪੈਸਿਆਂ ਦੇ ਵਿੱਚ ਉੱਚਾ ਮਾਡਲ, ਸਿਰਫ 3 ਲੱਖ ਰੁਪਈਆਂ ਦੀ ਕਾਰ ਆ।
ਬਹੁਤ ਸੋਹਣੀਆਂ ਗੱਡੀਆਂ। ਹਾਂਜੀ ਹਾਂ, ਹਾਂਜੀ ਹਾਂ, ਵਧੀਆ ਕਾਰ।
ਜਾਓ। ਤੇ ਆ ਵੀ ਜਿਵੇਂ ਹੁਣ ਜੇ ਕਿਸੇ ਨੇ ਛੋਟੇ ਛੋਟੇ ਪੈਸੇ 1.20 ਦੇ ਵਿੱਚ ਛੋਟੇ ਛੋਟੇ ਜਿਹੇ ਪੈਸੇ ਲਾਉਣੇ ਨੇ ਕਿਸੇ ਨੇ, ਮਤਲਬ ਉਰੇ ਗੱਲ ਕਰਾਂ ਵੀ
1,20,000 ਰੁਪਏ ਦੀ ਆ ਇਹ ਸਾਰੀ। ਫਿਗੋ ਡੀਜ਼ਲ ਟਾਈਟੇਨੀਅਮ ਹੈ ਟੌਪ। ਇੱਕ ਵੀਹ ਦੀ ਦਓਗੇ ਨਾ?
50-60 ਹਜ਼ਾਰ ਤੋਂ ਲੈ ਕੇ ਨਾ,
ਇੱਕ ਵੀਹ ਦੀ, ਡੇਢ ਦੀ, ਡੇਢ ਦੀ ਕਹਿੰਦੇ ਨੇ ਬਾਈ।
ਠੀਕ ਹੈ, ਤੇ ਉਹ ਜਿਵੇਂ ਹੁਣ ਕਹਿ ਰਿਹਾ ਬਾਈ ਘਰ ਦੀ ਕਾਰ ਆ ਹਨਾ, ਬਈ ਉਹ 50-60 ਹਜ਼ਾਰ ਰੁਪਏ ਤੋਂ ਲੈ ਕੇ ਬਾਈ ਹਨਾ ਤੁਹਾਡੀਆਂ 50 ਲੱਖ ਤੱਕ ਦੀ ਜਿੱਦਾਂ ਦੀ ਮਰਜ਼ੀ ਕੋਈ ਕਾਰ ਡਿਮਾਂਡ ਕਰ ਲਓ।
ਘਰੇਲੂ ਕਾਰ। ਹਾਂਜੀ ਹਾਂ, ਜੋ ਮਰਜ਼ੀ ਲੈ ਲਓ। ਹਾਂਜੀ ਹਾਂ, ਬਿਲਕੁਲ ਬਿਲਕੁਲ। ਆਹ ਦੇਖੋ
ਇਹ ਤੁਹਾਡੀ ਵੈਗਨਾਰ ਉੱਚੀ, ਜੇ ਕਿਸੇ ਬਾਈ ਨੇ ਨਾ ਉੱਚੀ ਕਾਰ ਲੈਣੀ ਹੈ ਘੱਟ ਪੈਸਿਆਂ ਦੇ ਵਿੱਚ, 1,45,000 ਦੀ।
1.45 ਦੀ, 10 ਮਾਡਲ, 45,000, 40 ਕੁ ਦੀ ਬਣ ਜੂ ਜੀ। ਆਹ ਪੈਟਰੋਲ ਵਾਲੀ ਆ ਗਈ ਫਿਗੋ 14 14।
ਅੱਛਾ, ਪੈਟਰੋਲ ਦੀ ਦੋਨੇ ਸੈਗਮੈਂਟ ਨੇ ਸਾਰੇ ਇਹਦੇ ਵਿੱਚ।
ਹਾਂਜੀ ਹਾਂ, ਡੀਜ਼ਲ ਵੀ ਖੜੀਆਂ ਬਾਈ, ਦੋ ਖੜੀਆਂ ਨੇ, ਉਹ ਸਾਹਮਣੇ ਖੜੀ, ਇੱਕ ਉੱਧਰ ਖੜੀ ਹੈ।
ਆ ਗਈ ਤੁਹਾਡੀ ਆਲਟੋ 800, ਲਓ ਬਾਈ ਹਨਾ। ਤੇ ਇਹ ਹੈਗਾ 2.5 ਲੱਖ ਰੁਪਈਆਂ ਦੇ ਵਿੱਚ 14 ਮਾਡਲ ਕਾਰ, ਛੋਟੀ ਜੀ ਕਾਰ ਬਾਈ 800।
ਛੋਟੀ ਕਾਰ ਆਲਟੋ
ਇਹਦਾ ਐਵਰੇਜ ਵਧੀਆ ਦੂ 800 ਸੀਸੀ ਇੰਜਨਾਂ ਦੇ 2,40,000 ਚ।
2,40,000 ਰੁਪਏ ਦੀ ਗੱਡੀ ਮਿਲ ਜੂਗੀ ਇਹ। ਬਹੁਤ ਐਵਰੇਜ ਦਿੰਦੀ ਆ ਇਹ, 22 23 ਦੀ ਆ ਨਵੀਂ 800 ਦਾ।
ਵਧੀਆ ਬਾਈ, ਵਧੀਆ ਕਾਰ ਹੈ। ਜੇ ਕਿਸੇ ਬੜੀ ਛੋਟੀ ਕਾਰ ਲੈਣੀ ਆ ਬਾਈ ਹਨਾ, ਘੱਟ ਆਪ ਕਦੀ ਘੱਟ ਬਜਟ ਦੇ ਵਿੱਚ ਵੱਧ ਐਵਰੇਜ ਵਾਲੀ।
ਬਹੁਤ ਵਧੀਆ ਕਾਰ। ਲਓ ਜੀ, ਆ ਸਾਡੇ ਦਰਸ਼ਨ ਜੀ ਨੇ, ਬਕਾਊ ਨਹੀਂ ਹੈਗੇ।
ਦਰਸ਼ਨ, ਅੱਛਾ ਉਹਨਾਂ ਦੀ, ਠੀਕ ਹੈ, ਮੈਂ ਤਾਂ ਲੋਨ ਦੀ ਗੱਲ ਕਰਨ ਲੱਗਾ ਸੀ।
ਨਹੀਂ ਨਹੀਂ, 16 ਮਾਡਲ ਆ ਗਈ ਜੀ ਇਹ ਡਿਜ਼ਾਇਰ, ਤੇ ਸਾਡੀ ਭੀੜ ਬ੍ਰਾਂਚ ਦੇ ਹੈੱਡ ਨੇ।
ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ
ਇਹ 16 ਮਾਡਲ ਹੈ ਜੀ, VDI ਆ, 5 ਲੱਖ ਦੀ ਰੇਂਜ ਚ ਆ।
ਹਾਂਜੀ।
ਵਧੀਆ ਕਾਰ ਡਿਜ਼ਾਇਰ, ਪਹਿਲੇ ਨਾਂ ਦੀ ਕਾਰ ਆ।
16 ਮਾਡਲ, 5 ਲੱਖ ਡਿਮਾਂਡ, ਠੀਕ ਹੈ, ਫਸਟ ਓਨਰ ਬਾਈ।
ਦੇਖੋ ਸਾਰਾ ਤੁਹਾਨੂੰ, ਤੁਸੀਂ ਕੋਈ ਸਰ ਜੀ ਇੱਕ ਚੀਜ਼ ਨੋਟ ਕਰੋ ਵੀ ਸਾਰੀਆਂ ਪੰਜਾਬ ਨੰਬਰ ਨੇ ਲਗਭਗ ਲਗਭਗ ਤੁਹਾਨੂੰ ਪੰਜਾਬ ਨੰਬਰ ਗੱਡੀ ਮਿਲ ਜੂਗੀ।
ਉਰੇ ਲਗਭਗ ਸਾਰੀਆਂ ਪੰਜਾਬ ਨੰਬਰ ਨੇ ਬਾਈ ਹਨਾ। ਤੇ ਆ ਆ ਗਈ ਬਾਈ ਤੁਹਾਡੀ ਬਲੈਰੋ, ਜੇ ਕਿਸੇ ਨੇ ਬਲੈਰੋ ਲੈਣੀ ਹੈ ਬਾਈ ਆਹ ਕਾਰ ਚੈੱਕ ਕਰੋ ਬਾਈ, ਇੱਕ ਤਾਂ ਨਵੀਂ ਨਕੋਰ ਕਾਰ ਪਈ ਹੈ।
ਬਲੈਰੋ ਨਵੀਂ ਨਕੋਰ ਪਈ ਆ, ਕੋਈ ਪੀਸ ਪੇਂਟ ਨਹੀਂ ਹੈਗਾ। ਦੇਖੋ 2010 12 ਦੀ ਆ।
ਆਹੀ ਚੀਜ਼ਾਂ ਦੱਸ ਦਿੰਦੀਆਂ ਨੇ ਬਈ ਨਾ, ਸਾਈਡ ਗਲੈਂਡਿੰਗ ਵੀ ਕਿੰਨੀ ਕੁ ਪੀਸ ਪੇਂਟ ਆ, ਆਹ ਚੈੱਕ ਕਰੋ।
ਹਾਂ ਜੀ ਹਾਂ, ਓਰੀਜਨਲ ਉਹ ਆ ਸਾਰੀ, 12 ਚ ਰਜਿਸਟਰਡ ਹੈ ਜੀ। ਗਾਹਕ ਦੀ ਇਹੀ ਆ ਵੀ ਗੱਡੀ ਸਾਡੇ ਕੋਲ 3.5 ਲੱਖ ਰੁਪਏ ਦੀ।
ਅੱਛਾ, 10/12, 3.5 ਲੱਖ ਡਿਮਾਂਡ ਆ ਬਾਈ ਇਹਦੀ ਕਾਰ।
ਬਹੁਤ ਮੰਗਦੇ ਸਾਡੇ ਕੋਲੇ ਯਾਰ ਇਹ ਚੀਜ਼ਾਂ, ਬਹੁਤ ਮੰਗਦੇ ਨੇ, ਬਹੁਤ ਮੰਗਦੇ ਨੇ।
ਤੇ ਆਹ ਦੇਖੋ ਬਾਈ ਉਰੇ ਕਾਰਾਂ ਦੀ ਟਰਾਈ ਤੇ ਚੱਲੀਏ ਕਾਰ ਜਿਵੇਂ ਹੁਣ ਆ ਗਈ ਹੋਂਡਾ ਦੀ ਅਮੇਜ਼, ਡੀਜ਼ਲ ਹੈ ਵੀਰੇ ਇਹ?
ਲਓ ਜੀ ਚੱਲੀਏ ਟਰਾਈ ਤੇ ਸਿਆਜ਼ ਹੋਂਡਾ ਮੇਜ਼। ਹਾਂ ਡੀਜ਼ਲ ਜੀ, ਇਹ ਲਗਭਗ ਐ ਮੰਨੋ ਵੀ 100% ਲੋਨ ਵਾਂਗੂ ਹੀ ਹੋ ਜਾਂਦਾ ਇਹਨਾਂ ਤੇ।
ਡੀਜ਼ਲ ਕਾਰ ਇਹਨਾਂ ਦੇ।
ਤੇ ਇਹਦਾ ਰੇਟ ਹੈਗਾ 2.370, 15 ਮਾਡਲ ਆ।
370 ਬਾਈ। ਜਿਵੇਂ ਲੋਨ ਦੀ ਗੱਲ ਕਰਦੇ ਆਪਾਂ ਨੂੰ 100% ਜਿਵੇਂ ਲੋਨ, ਉਹਦੇ ਵੀ ਪੇਪਰਾਂ ਦਾ ਖਰਚਾ ਤਾਂ ਤੁਹਾਨੂੰ ਦੇਣਾ ਪੈਂਦਾ ਹਨਾ, ਇਕੱਲੇ ਪੇਪਰ ਦੇ ਹੁੰਦੇ ਜਿਵੇਂ ਵੀ ਘੱਟੋ ਘੱਟ 50,000 ਤਾਂ ਮੰਨ ਕੇ ਚੱਲਿਆ ਕਰੋ ਵੀ 50,000 ਤਾਂ ਦੇਣਾ ਪੈਂਦਾ ਵੀ ਪੇਪਰ ਹੋ ਗਏ, ਸਾਡਾ ਲੋਨ ਵਿੱਚ ਉਹਦਾ ਇੰਸ਼ੋਰੈਂਸ ਹੋ ਗਿਆ, ਇਹੋ ਜਿਹੀ ਚੀਜ਼ਾਂ ਦੇ।
ਹਾਂਜੀ ਹਾਂ, 50,000 ਮੰਨ ਉਹ ਹੋਏ। ਇੰਸ਼ੋਰੈਂਸ ਇੰਸ਼ੋਰੈਂਸ ਹਾਂ, ਆਰਸੀ ਟਰਾਂਸਪੋਰਟ ਟਰੂੰਸਪੋਰਟ ਵਗੈਰਾ ਨਾ।
ਉਹਦੇ ਉਹ ਵਿੱਚ ਬਈ ਤੁਹਾਡੇ ਐਡ ਹੁੰਦੇ ਨੇ, ਉਹ ਕਰਨਾ ਪੈਂਦਾ। ਤੇ ਬਾਕੀ ਜਿਹੜਾ ਕਾਰ ਦਾ ਲੋਨ ਉਹ ਸਾਰਾ ਹੀ ਲਗਭਗ ਹੋ ਜਾਂਦਾ ਬਈ।
ਹਾਂਜੀ ਹਾਂ, ਸਵਿਫਟ ਆ ਗਈ ਇਹ 2012।
ਆ ਗਈ ਸਵਿਫਟ ਤੁਹਾਡੀ ਬਈ
ਅੱਛਾ ਛੋਟੇ ਮਾਡਲ ਚ ਆ ਗਈ ਹੈ ਨਾ ਇਹ ਵੀ ਸਾਡੇ ਕੋਲੇ।
12 ਮਾਡਲ, 3,15,000 ਰੁਪਏ ਦੀ, ਪੰਜਾਬ ਨੰਬਰ, ਸਿਰਫ 3,15,000 ਚ, ਜਾਇਜ਼ ਜਾਇਜ਼ ਰੇਟ ਆ ਬਈ ਹਨਾ।
ਹਾਂਜੀ ਹਾਂ, 3.15 ਦੀ। ਦੇਖੋ ਜਾਇਜ਼ ਰੇਟ 'ਚ, ਜਲੰਧਰ ਦਾ ਨੰਬਰ ਹੈ।
ਅਲਾਏ ਵੀ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਸੋਹਣੀ ਪਈ ਹੈ, ਚੈੱਕ ਕਰ ਲਓ।
ਹਾਂਜੀ ਹਾਂ, ਅੱਧੇ ਤੋਂ ਤਾਂ ਮੈਨੂੰ ਪਤਾ ਨਹੀਂ ਹੈਗਾ, ਹੁਣ ਤੁਹਾਡੇ ਨਾਲ ਫਿਰ ਕੀ ਪਤਾ ਲੱਗ ਰਿਹਾ ਵੀ ਆ ਵੀ ਹੈਗੀ ਆ।
ਠੀਕ ਹੈ। ਤੇ ਆ ਆ ਗਈ ਤੁਹਾਡੀ ਸਿਆਜ਼ 16।
ਇਹ 16 ਆ ਗਈ ਜੀ, 16 ਮਾਡਲ ਡੀਜ਼ਲ VDI ਆ ਇਹ, ਤੇ 470 ਦੀ ਰੇਂਜ 'ਚ ਪੈ ਜੂਗੀ।
ਹੂੰ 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 ਠੀਕ ਹੈ ਜੀ, 470 ਦੇ ਵਿੱਚ ਆ ਗਈ। ਦੇਖੋ ਸਵਿਫਟਾਂ ਮੈਨੂੰ ਲੱਗਦਾ ਆਪਾਂ 8-10 ਸਵਿਫਟਾਂ ਦਾ ਦੇਖ ਆਏ ਹੋਵਾਂਗੇ।
ਪੈਟਰੋਲ ਬਾਜ਼ਾਰ 'ਚ ਤੁਸੀਂ ਦੇਖੋ ਵੀ ਕਾਲ ਪਿਆ ਪਿਆ ਜੀ ਸਵਿਫਟ ਦਾ ਇਸ ਵਕਤ ਹੈ ਨਹੀਂ ਸਾਡੇ ਕੋਲ।
ਹਾਂ, ਪਰ ਸਾਡੇ ਲਈ ਖੜੀਆਂ ਇਹ।
ਦੇਖੋ ਤੁਸੀਂ ਕਿਵੇਂ ਨੇ, ਬਲਕ 'ਚ ਹੀ ਨੇ।
ਇਹ ਹੈਗੀ ਸਾਡੇ ਕੋਲੇ 16।
16 ਮਾਡਲ।
ਹਾਂਜੀ ਹਾਂ, ਪਹਿਲੇ ਨਾਂ ਦੀ ਪੈਟਰੋਲ ਹੈ, ਅੱਜ ਪੈਟਰੋਲ ਦਾ ਜਮੀ ਨਹੀਂ ਮਿਲਦੀ।
ਅੱਛਾ, ਪੈਟਰੋਲ ਦੇ ਵਿੱਚ ਬਈ ਇਹ ਕਾਰ ਆ, ਇਹ ਵੀ ਲਿਜਾ ਸਕਦੇ ਆਂਗੇ ਆਪਾਂ, ਠੀਕ ਹੈ।
ਹਾਂਜੀ ਹਾਂ, ਪੈਟਰੋਲ ਵਾਲੀ ਹੈ। ਹਾਂਜੀ, 5 ਲੱਖ ਦੀ ਰੇਂਜ ਆ।
5 ਕਿਲੋ ਆ ਹੋਂਡਾ ਸਿਟੀ।
ਦੇਖੋ ਹੁਣ ਰੇਟ ਤਾਂ ਆਪਾਂ ਉੱਧਰ ਦੇਖ ਕੇ ਸੀ ਕਾ ਖੜੀ ਆ, ਉਹੋ ਜੀ ਰੇਂਜ 2,10,000 ਦੀ ਰੇਂਜ, ਸੇਮ ਜੀ ਰੇਂਜ, 11 ਮਾਡਲ ਨੇ, ਬੰਪਰ ਵੀ ਨਾਲ ਦੇ ਨੇ।
ਹਾਂਜੀ, ਆਹਾ ਠੀਕ ਹੈ। ਹੂੰ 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 ਠੀਕ ਹੈ। ਮਤਲਬ ਜੇ ਅਗਰ ਕੋਈ 2 ਲੱਖ ਦਾ ਬਜਟ ਲੈ ਕੇ ਆ ਗਿਆ ਆਪਣੇ ਲਵੇ, ਤਾਂ ਆਪਣੇ ਲਵੇ ਲਗਭਗ 15-20 ਕਾਰਾਂ ਖੜੀਆਂ।
ਹਾਂਜੀ, ਬਹੁਤ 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 ਵਾਧੂ ਵਾਧੂ।
2 ਲੱਖ ਦੇ ਬਜਟ ਤੇ 15-20 ਕਾਰਾਂ ਖੜੀਆਂ, 3 ਲੱਖ ਦੇ ਬਜਟ ਦੇ ਵਿੱਚ ਵੀ ਇੰਨੀ ਕਾਰਾਂ ਖੜੀਆਂ। ਉਸ ਤੋਂ ਉੱਪਰਲੇ ਜਿੰਨਾ ਤੁਹਾਡਾ ਬਜਟ ਆ, ਉਹਦੀ ਕਾਰ ਉਰੇ ਹੈਗੀ ਹੈ ਬਈ।
ਹਾਂਜੀ, ਆ ਹੁਣ ਹੋਂਡਾ ਦੇਖੋ, ਹੋਂਡਾ ਹੈ ਨਾ, ਸਾਡੇ ਕੋਲ ਇੱਕ ਉਹ ਖੜੀ ਆ ਪਰਲੇ ਪਾਸੇ, ਉਹ ਸਨਰੂਫ ਵਾਲੀ ਖੜੀ ਆ 14 ਮਾਡਲ, ਇਹ ਵਿਦਆਊਟ ਸਨਰੂਫ ਵਾਲੀ ਆ 14।
ਹਾਂਜੀ, ਠੀਕ ਹੈ। ਹਾਂ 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 ਹੂੰ ਹੂੰ ਇਹ ਹਾਂਜੀ, ਠੀਕ ਹੈ।
ਇਹ 4.25 ਦੀ ਆ, ਉਹ ਲਗਭਗ ਮੇਰੇ ਖਿਆਲ 4.70 75 ਦੀ ਆ।
470 75 ਦੇ ਵਿੱਚ, ਠੀਕ ਹੈ।
ਵਧੀਆ ਗੱਡੀਆਂ ਨੇ, ਡੀਜ਼ਲ ਤੁਹਾਨੇ ਦੇਖਿਆ ਐਵਰੇਜ ਕਿੰਨੀ ਉਹਨਾਂ ਦੀ, 25 25 ਪਲੱਸ।
ਐਵਰੇਜ ਤਾਂ ਬਹੁਤ ਆ ਬਾਈ। ਤੇ ਆ ਆ ਗਈ ਤੁਹਾਡੀ K10।
K10, ਇਹ ਮਾਡਲ ਪਤਾ ਨਹੀਂ ਕਿੰਨਾ, ਇਹ ਵੀ 10 ਮਾਡਲ ਹੈ ਜੀ, 2010 ਮਾਡਲ ਹੈ, 2 ਲੱਖ 1,85,000 ਦੀ ਰੇਂਜ ਹੈ।
10 ਮਾਡਲ। ਹੂੰ ਹੂੰ ਠੀਕ ਹੈ ਵੀਰੇ, ਫਸਟ ਓਨਰ।
ਪਹਿਲੇ ਨਾਂ ਦੀ ਕਾਰ ਆ ਪਰ, ਪਹਿਲੇ ਨਾਂ ਦੀ ਕਾਰ ਪੂਰੀ।
ਲਓ ਵੀ, ਕਾਰ ਵੀ ਸੋਹਣੀ ਪਈ ਆ ਬਈ ਹੈ।
ਆਹ ਦੇਖੋ ਟੌਪ ਮਾਡਲ 22,000 ਚੱਲੀ ਹੈ ਸਾਰੀ।
22,000। ਆਲਟੋ ਇੰਨੀਆਂ ਇਕੱਠੀਆਂ ਹੋ ਗਈਆਂ ਖਾਸੀਆਂ ਨਾ,
ਹੋਰ ਦੇਖ ਲਓ ਜੀ, ਐਂ ਦੇਖੋ ਤੁਸੀਂ ਵੀ ਬਲਕ ਚ।
ਮਤਲਬ ਜਿਹਦੀ ਡਿਮਾਂਡ ਜ਼ਿਆਦਾ ਉਹ ਵੱਧ ਕਾਰ ਆਪਣੇ ਲਵੇ ਬਈ, ਹੈ ਨਾ। ਆਲਟੋ ਦੀ ਗੱਲ ਕਰਾਂ ਹੁਣ, ਜੇ ਮੈਂ ਤਾਂ ਦੱਸ ਕੇ ਦੀ, ਮੈਨੂੰ ਲੱਗਦਾ 15-20 ਦੇ ਗੇੜ ਚ ਵਗ ਜਾਣੀ ਆਲਟੋ।
ਤੁਹਾਨੂੰ ਇੱਕ ਜਾਣਕਾਰੀ ਦੇਣਾ ਚਾਹੁੰਦਾ ਵੀ ਅਗਲੇ ਕਾਰ ਮੇਲੇ ਨੂੰ ਮਿਸ ਨਾ ਕਰਿਓ 9 ਤਰੀਕ ਨੂੰ, 9 ਮਾਰਚ ਨੂੰ।
9 ਤਰੀਕ ਨੂੰ, 9 ਮਾਰਚ ਨੂੰ,
ਜਿਹੜੀ ਚੀਜ਼ ਸਾਨੂੰ ਪਤਾ ਵੀ ਅਗਲੇ ਮਹੀਨੇ ਕੀ ਚੱਲਣਾ, ਅਗਲੇ ਮਹੀਨੇ ਆਹੀ ਕੁਝ ਚੱਲਣਾ।
ਹਰੇਕ ਹਰੇਕ ਮਹੀਨੇ ਦੇ ਦੂਸਰੇ ਐਤਵਾਰ ਨੂੰ, ਹਨਾ ਬਈ।
ਦੂਸਰੇ ਐਤਵਾਰ ਅਮਰਗੜ੍ਹ,
ਦੁਬਾਰਾ ਕਹਦਾ, ਹਰੇਕ ਸੰਡੇ ਜਿਹੜਾ ਦੂਜਾ ਮਹੀਨੇ ਦੇ ਵਿੱਚ ਦੂਜਾ ਸੰਡੇ ਆ।
ਹਰੇਕ ਮਹੀਨੇ ਦਾ ਦੂਜੇ ਸੰਡੇ, ਹਰੇਕ ਸੰਡੇ ਦੂਜੇ।
ਹਾਂ, ਭੁੱਲ ਜਾਂਦੇ ਆ।
ਇਹ ਸਿਰਫ 22,000 ਚੱਲੀ ਹੈ ਜੀ, ਟਾਇਰ ਨਾਲ ਦੇ ਨੇ, ਅਲਾਏ ਪਏ ਹੋਏ ਨੇ।
22,000 ਚੱਲੀ। ਹਾਂ ਹਾਂ ਆ ਕੇ ਟਾਇਰ ਚੈੱਕ ਕਰ ਲਿਓ ਬਈ। ਕਿੰਨਾ ਮਾਡਲ ਦੱਸਿਆ ਤੁਨੇ?
ਇਹ 2016
16। ਚੈੱਕ ਕਰ ਲਓ ਬਈ, ਠੀਕ ਹੈ।
ਪਹਿਲੇ ਨਾਂ ਦੀ ਕਾਰ ਹੈ, ਓਰੀਜਨਲ ਪੇਂਟ 'ਚ ਹੈ,
ਟਾਇਰ ਵੀ ਨਾਲ ਲਈ ਹੈ। ਇਹ ਹੈਗੀ ਤੁਹਾਡੀ
ਸੈਕੰਡ ਓਨਰ, 2020 ਮਾਡਲ, ਪੈਟਰੋਲ ਹੈ ਜੀ ਇਹ।
2 6 ਲੱਖ ਤੇ 10,000 ਰੁਪਈਆਂ ਦੇ ਵਿੱਚ, ਠੀਕ ਹੈ। ਅੱਛਾ, ਨਵੀਂ ਸਵਿਫਟ ਵੀ ਖੜੀ ਸਿਆਜ।
ਦੇਖੋ ਆ ਸਿਆਜ ਇੱਕ ਗਈ ਆ ਹੁਣ ਟਰੇ, ਇੱਕ ਆ ਖੜੀ ਆ, ਇੱਕ ਪਿੱਛੇ ਆਪਾਂ ਦੇਖ ਕੇ ਆਏ 16। ਬਹੁਤ ਵਧੀਆ ਗੱਡੀ ਆ ਇਹ, ਅਲਫਾ ਮਾਡਲ 'ਚ ਆ, ਟੌਪ ਐਂਡ ਮਾਡਲ ਜਿਹੜਾ ਕੰਪਨੀ ਲਾਏ ਵੀ ਲਾਉਂਦੇ ਨੇ।
18, ਠੀਕ ਹੈ। ਹਾਂਜੀ ਹਾਂਜੀ
ਤੁਸੀਂ ਇਹੋ ਜਿਹੀ ਰੱਖੋ ਇੱਕ ਅੱਧੀ ਆਪਦੇ ਵਾਸਤੇ, ਹੋਰ ਨਾਲੇ ਮਾਈਲੇਜ ਵਧੀਆ ਦਿੰਦੀ ਆ।
ਠੀਕ ਹੈ। ਹੂੰ ਹੂੰ ਹੂੰ
ਤੇ 18 ਮਾਡਲ ਆ, ਨਾਲੇ ਰੇਟ ਜਮੀ ਜਾਇਜ਼ ਆ, 5.25 ਲੱਖ ਰੁਪਏ।
5.25 ਲੱਖ ਰੁਪਏ, 18 ਮਾਡਲ ਵੀ, ਉੱਚਾ ਮਾਡਲ ਹੈ ਨਾ।
ਹੋਰ ਹੋਰ ਲਓ ਜੀ, ਛੋਟਾ ਬਜਟ ਦੇਖੋ ਗੱਡੀ ਕਿੰਨੀ ਸੋਹਣੀ ਆ।
ਆ ਜਾਓ, ਆ ਤੁਹਾਨੂੰ ਇਹ ਕਾਰ ਸੋਹਣੀ ਹੈ ਤੁਹਾਡੀ। ਇਹ ਪੈਟਰੋਲ ਦੀ VDI?
ਨਹੀਂ, Diesel VDI 2011 model ਆ ਇਹ।
DI। ਹੂੰ ਹੂੰ ਹੂੰ
ਇਹ ਜਿਹੜਾ ਫਿਲਮਾਂ ਦੇ ਵਿੱਚ ਆਹ ਕਰਦੇ ਨੇ, ਐਡੀਟਿੰਗ ਕਰਦੇ ਨੇ ਵੀਡੀਓ, ਉਹਨਾਂ ਦੀ ਗੱਡੀ ਆ, ਐਡੀਟਰ ਆ ਬੜਾ ਹੀ ਬਾਈ।
ਹੂੰ ਹੂੰ ਠੀਕ ਹੈ, ਐਡੀਟਰ ਦੀ ਹੈ ਬਾਈ ਦੀ ਹੈ। ਓਕੇ, ਇਹਦਾ ਮਾਡਲ 2011, 2,30,000 ਰੁਪਏ, ਜਾਇਜ਼ ਹੈ, ਬਾਕੀ ਮੌਕੇ ਤੇ।
ਤੇ 230 ਦੀ, 230 ਦੀ ਜਾਇਜ਼ ਆ ਨਾ? ਹੋਰ ਗੱਡੀ ਦੇਖੋ ਕਿੰਨੀ ਸੋਹਣੀ ਆ ਫੋਰਚੂਨਰ, ਛੋਟੇ ਬਜਟ ਦੀ ਆ।
ਸਹੀ ਗੱਲ ਹੈ ਬਾਈ, ਹੈ ਨਾ। ਆ ਗਈ ਫੋਰਚੂਨਰ,
ਦੇਖੋ ਫੋਰਚੂਨਰ, ਅਗਲਾ ਕਹਿੰਦਾ ਵੀ ਨਹੀਂ ਉੱਚਾ ਮਾਡਲ ਨਹੀਂ ਲੈਣੀ, ਛੋਟਾ।
ਅੰਡਰ 10 ਲੱਖ, 10 ਲੱਖ ਤੋਂ ਥੱਲੇ ਦਾ, 7 ਲੱਖ ਰੁਪਈਆਂ ਦੀ, ਪੂਰੇ ਪੂਰੇ 7 ਲੱਖ ਰੁਪਈਆਂ ਦੇ ਵਿੱਚ ਫੋਰਚੂਨਰ ਮਿਲ ਜਾਣੀ ਹੈ ਤੁਹਾਨੂੰ ਬਾਈ, ਦੂਸਰੇ ਨਾਂ ਦੀ, ਵਾਈਟ ਕਲਰ ਦੇ ਵਿੱਚ।
7 ਲੱਖ, 7 ਲੱਖ ਦੀ 11 ਮਾਡਲ।
ਇਹ ਮੈਨੂਅਲ ਹੈ ਜਾਂ ਆਟੋ ਆ?
ਇਹ ਹੈਗੀ ਮੈਨੂਅਲ 4x4 ਤੁਹਾਡੀ, ਠੀਕ ਹੈ ਬਾਈ। ਇਹ ਕਾਰ ਲਿਜਾ ਸਕਦੇ ਹੋ ਜੇ ਕਿਸੇ ਨੇ ਕਾਰ ਲੈ ਜਾਣੀ ਹੈ। 11 ਮਾਡਲ ਹੈ ਤੇ ਰੇਟ ਸਿਰਫ 7 ਲੱਖ ਰੁਪਇਆ, ਪੰਜਾਬ ਨੰਬਰ ਦਾ 67 67।
ਆਟੋਮੈਟਿਕ ਕਈ ਵਾਰ ਕੋਈ ਭਰਾ ਸਾਡਾ ਕਹਿੰਦਾ ਵੀ ਆਟੋਮੈਟਿਕ ਚਾਹੀਦੀ ਸਾਨੂੰ ਗੱਡੀ, ਉਹ ਲੈ ਲਓ।
ਹਾਂਜੀ ਹਾਂਜੀ, ਆਹ ਦੇਖੋ 18 ਮਾਡਲ ਸਵਿਫਟ ਹੈ।
ਸਵਿਫਟ 18 ਮਾਡਲ ਆਟੋਮੈਟਿਕ 6 ਲੱਖ ਦੀ
ਇਹ ਤੁਹਾਨੂੰ ਬਾਈ ਸਿਰਫ, ਠੀਕ ਹੈ, ਜਾਣਕਾਰੀ ਦੇ ਰਿਹਾ ਮਾੜੀ ਮਾੜੀ ਜੀ, ਤੇ ਬਾਕੀ ਆ ਕੇ ਤੁਹਾਨੂੰ ਅੱਧੀਆਂ ਕਾਰਾਂ ਤੋਂ ਰਹਿ ਗਈਆਂ ਜਿਹੜੀ ਆਪਾਂ ਦਿਖਾਈਆਂ ਤੁਹਾਨੂੰ, ਠੀਕ ਹੈ।
ਨੰਬਰ। ਹਾਂ ਜੀ ਹਾਂ, ਫੁੱਲ ਡਿਟੇਲ ਤੁਹਾਨੂੰ ਨੀਚੇ 3 ਨੰਬਰ ਦਿੱਤੇ ਹੋਣਗੇ, ਤੁਸੀਂ ਉਹਤੇ ਕਾਲ ਕਰਕੇ ਲੈ ਸਕਦੇ ਹੋ ਕਿਸੇ ਵੀ ਗੱਡੀ ਦੀ, ਹਰ ਗੱਡੀ ਡਿਟੇਲ ਤੁਹਾਡੇ ਕੋਲ ਰਹੂਗੀ।
ਇਹ ਆ ਗਈ ਤੁਹਾਡੀ,
ਇਹ ਆ ਗਈ ਜੀ 2019, 2019 ਥਰਡ ਓਨਰ ਹੈ ਇਹ।
ਹਾਂਜੀ ਠੀਕ ਹੈ, ਬੜਾ ਛੇਤੀ ਓਨਰ ਚੇਂਜ ਕਰ ਲੈਣ ਹੈ।
ਤੇ ਬੜੇ ਓਨਰ, ਰੇਟ ਵੀ ਦੇਖੋ ਫਿਰ, ਰੇਟ ਵੀ ਕੁਛ ਨਹੀਂ,
715, 19 ਮਾਡਲ ਤੇ ਰੇਟ 715 ਡਿਮਾਂਡ ਹੈ, ਠੀਕ ਹੈ।
ਕੁਛ ਵੀ ਨਹੀਂ।
ਡੀਜ਼ਲ ਹੈ ਨਾ ਇਹ ਵੀਰੇ?
ਡੀਜ਼ਲ ਜੀ।
ਡੀਜ਼ਲ ਦੇ ਵਿੱਚ ਆ ਗਈ ਤੁਹਾਡੀ ਜਿਹੜੀ ਪੁਰਾਣੀ ਸ਼ੇਪ ਦੀ ਕਰੇਟਾ।
ਹਾਂਜੀ ਹਾਂ, ਇਹ 18 ਮਾਡਲ ਹੈ ਜੀ।
ਇਹ ਤੁਹਾਡੀ ਇਹ ਨਵੀਂ ਆ ਗਈ 18 ਮਾਡਲ ਹੈ, ਜਿਹੜੇ ਨਵੇਂ ਬੰਪਰ ਵਾਲੀ, ਨਵੇਂ ਬੰਪਰ ਵਾਲੀ ਆ।
ਇਹ ਥੋੜਾ ਗ੍ਰਿਲ ਦਾ ਫਰਕ ਹੈ ਜਾਣੀ, ਚੌੜੀ ਗ੍ਰਿਲ ਵਾਲੀ ਆ, ਨਵੇਂ ਬੰਪਰ ਵਾਲੀ ਆ। ਪਹਿਲੇ ਨਾਂ ਦੀ ਗੱਡੀ ਆ, 75,000 ਚੱਲੀ ਹੋਈ ਹੈ ਜੀ ਇਹ।
ਫਸਟ ਓਨਰ, 9 ਲੱਖ ਤੇ 20 ਹਜ਼ਾਰ ਡਿਮਾਂਡ ਇਹਦੀ। ਤੁਹਾਡਾ ਪੰਜਾਬ ਨੰਬਰ, ਲੋਕਲ ਨੰਬਰ ਆ ਬਾਈ ਤੁਹਾਡਾ।
50 ਨੰਬਰ
ਉਹ ਆ ਗਈ, ਲੋ ਤੁਹਾਨੂੰ ਲੀਵਾ ਵੀ ਦਿਖਾਈ ਸੀ, ਹੁਣ
19 ਆ ਕਿ 18 ਹੈ? 18 ਮੈਨੂੰ ਲੱਗਦਾ, 19 ਦੀ ਰਜਿਸਟਰਡ ਹੈ।
18/19 ਹੋਊ। ਤੇ ਆ ਗਈ ਤੁਹਾਡੀ ਇਹ ਲਾਸਟ ਕਾਰ ਦਿਖਾ ਨਾ, ਚਲੋ ਇਟਿਓਸ।
ਲਓ ਜੀ, ਇਟੀਓਸ ਹੈ, 14 ਮਾਡਲ ਹੈ ਜੀ ਇਹ, ਟੌਪ ਮਾਡਲ ਹੈ, VXD ਹੈ ਜੀ ਇਹ।
ਠੀਕ ਹੈ ਵੀਰੇ, VX ਲੈ ਵੀ Steering control ਆ ਗਿਆ ਇਹਦੇ ਤੇ, ਠੀਕ ਹੈ ਬਈ।
ਹਾਂਜੀ ਹਾਂ, VD ਕਹਿੰਦੇ ਜਾਂ VXD। ਹਾਂਜੀ ਹਾਂ, ਸਿੰਪਲ ਜੀ ਉਹ ਮਾਡਲ ਹੁੰਦੇ ਨੇ, ਪਰ ਗੱਡੀ 'ਚ ਗੁਣ ਬਹੁਤ ਨੇ।
ਤੇ ਹਾਂ, ਇਹਦਾ ਇੰਜਣ ਬੜਾ ਘੈਂਟ ਆ ਬਾਈ।
ਹਾਂਜੀ ਹਾਂ,
ਇਹ ਮੈਨੂੰ ਲੱਗਦਾ ਨਾ ਕਿ ਇਹ ਕਾਰਾਂ ਨਹੀਂ ਵੇਚਦੀ, ਇਕੱਲੇ ਇੰਜਣ ਵੇਚਦੀ ਹੈ।
ਇੰਜਨ ਸੇਫਟੀ।
ਹਾਂ, ਸੇਫਟੀ ਇੰਜਣ ਬਾਈ ਹਨਾ, ਕਾਰਾਂ ਵਧੀਆ ਨੇ। ਤੇ ਬਾਕੀ ਜੇ ਮੈਂ ਤੁਹਾਨੂੰ ਦਿਖਾਈਆਂ ਬਾਈ ਹਨਾ, ਡਰੋਨ ਸ਼ਾਟ ਦੇ ਵੀ ਤੁਸੀਂ ਵੀ ਦੇਖਿਆ ਹੋਊਗਾ, ਤੇ ਵਧੀਆ ਕਾਰਾਂ ਮਿਲਣਗੀਆਂ ਤੁਹਾਨੂੰ ਉਰੋਂ। ਚੰਗੀਆਂ ਕਾਰਾਂ ਲੈਣ ਲਈ ਪੇਜ ਫੋਲੋ ਕਰ ਲਿਓ ਤੇ ਉਰੇ ਵਿਜ਼ਿਟ ਕਰ ਲਿਓ ਹਰੇਕ ਮਹੀਨੇ ਦੇ ਦੂਸਰੇ ਸੰਡੇ ਨੂੰ, ਠੀਕ ਹੈ ਬਾਈ। ਧੂਰੀ ਕਾਰ ਬਾਜ਼ਾਰ ਬਾਈ, ਧੂਰੀ ਕਾਰ ਬਾਜ਼ਾਰ ਦੇ ਦਫ਼ਤਰ ਵੱਲੋਂ ਬਾਈ ਮੇਲਾ ਲਗਾਇਆ ਜਾਂਦਾ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਲਵਾਉਂਦੇ ਨੂੰ?
ਇਹ ਹਲੇ ਸਾਡਾ ਚੌਥਾ ਮੇਲਾ ਜੀ, ਪਰ ਤੁਸੀਂ ਦੇਖ ਹੀ ਲਿਆ ਵੀ ਕਿਵੇਂ ਲੋਕ ਮਤਲਬ ਬਹੁਤ ਪਿਆਰ ਕਰਦੇ ਨੇ ਲੋਕ, ਬੜੀ ਦੂਰੋਂ ਦੂਰੋਂ ਆਉਂਦੇ।
ਚੌਥਾ ਮੇਲਾ, ਸਹੀ ਗੱਲ ਹੈ ਵੀ।
ਰਾਤ ਮੈਨੂੰ ਦਿੱਲੀ ਤੋਂ ਵੀ ਕਾਲ ਆਈ ਵੀ ਅਸੀਂ ਪਹੁੰਚਾਂਗੇ ਇੱਥੇ ਗੱਡੀਆਂ ਲੈ ਕੇ।
ਠੀਕ ਹੈ, ਠੀਕ ਹੈ ਵੀ। ਮਤਲਬ ਵੀ ਗੱਲ ਕਰਾਂ ਬਈ ਹੈ ਨਾ, ਹੁੰਗਾਰਾ ਤੁਸੀਂ ਵਧੀਆ ਦਿੰਦੇ ਹੋ ਬਾਈ ਮਿੱਤਰੋ। ਜੇ ਕਿਸੇ ਨੇ ਆਪਣੀ ਘਰ ਦੀ ਕਾਰ ਵੇਚਣੀ ਹੋਵੇ ਜਾਂ ਕਿਸੇ ਨੇ ਘਰ ਦੀ ਕਾਰ ਲੈਣੀ ਹੋਵੇ ਤਾਂ ਉਰੇ ਪਹੁੰਚੋ।
ਬਿਲਕੁਲ
60-40 ਦੀ ਰੇਸ਼ੋ ਤੁਸੀਂ ਐਂ ਹਿਸਾਬ ਲਾ ਲਓ ਬਾਈ ਮਿੱਤਰੋ, ਚੌਥੇ ਮੇਲੇ 60-40 ਦੀ ਰੇਸ਼ੋ ਹੋਊਗੀ। ਮੈਨੂੰ ਲੱਗਦਾ ਹੋ ਸਕਦਾ ਜੇ 2-4 ਮੇਲੇ ਹੋਰ ਟੱਪ ਗਏ ਜਦੋਂ, ਉਦੋਂ ਮੈਨੂੰ ਲੱਗਦਾ ਬਾਈ ਹੋਰੀ ਆਪਦੇ ਲਈ ਘਰੇ ਖੜਾ ਕੇ ਕਰਨਗੇ, ਉਰੇ ਆਪਣੇ ਮਿੱਤਰਾਂ ਦੀ ਹੋਇਆ ਕਰਨਗੇ, ਹਨਾ।
ਬਿਲਕੁਲ ਬਿਲਕੁਲ ਜੀ, ਸਹੀ ਹੈ ਬਿਲਕੁਲ ਗੱਲ।
ਤੇ ਬਸ ਬਈ ਇੱਕ ਗੱਲ ਹੋਰ ਵੀਰੇ ਹਨਾ, ਜਿਵੇਂ ਉਰੇ ਕੋਈ ਵੀ ਚੀਜ਼ ਜਿਵੇਂ ਉਰੋਂ ਸੇਲ ਹੁੰਦੀ, ਮੰਨ ਕੇ ਚਲੋ ਕੋਈ ਘਰੋਂ ਲੈ ਆਇਆ, ਉਹਦਾ ਕੀ ਹਿਸਾਬ ਕਿਤਾਬ ਰਹਿੰਦਾ?
ਕੋਈ ਸ਼ੱਕ ਉਹ ਅਸੀਂ ਬਸ ਆਪਣਾ ਕਮਿਸ਼ਨ ਪੇ ਕਰਦੇ ਹਾਂ, ਲੈ ਲੈਂਦੇ ਹਾਂ ਬਸ, ਹੋਰ ਕੁਛ ਨਹੀਂ।
ਕਮਿਸ਼ਨ, ਠੀਕ ਹੈ। ਬਾਕੀ ਬਾਈ ਹਨਾ ਕਮਿਸ਼ਨ ਬੇਸ ਡੀਲ ਹੋਊਗੀ, ਹੋਰ ਕੋਈ?
ਪ੍ਰੋਫਿਟ ਵੀ ਜੈਨੂਅਨ ਲੈਂਦੇ ਹਾਂ ਅਸੀਂ।
ਹਾਂ
ਬਾਕੀ ਹਰ ਮਹੀਨੇ ਦਾ ਅਸੀਂ ਲੱਕੀ ਡਰਾ ਵੀ ਕੱਢਦੇ ਹਾਂ। ਹਰ ਸਾਡੇ ਜਿਹੜੀਆਂ 4 ਬ੍ਰਾਂਚਾਂ ਨੇ, ਸੰਗਰੂਰ, ਬਰਨਾਲਾ, ਪਹੀੜ, ਅਮਰਗੜ੍ਹ, ਇੱਥੇ ਲੱਕੀ ਕੂਪਨ ਪਏ ਹੁੰਦੇ।
ਹਾਂਜੀ ਹਾਂਜੀ,
ਜਦੋਂ ਵੀ ਤੁਸੀਂ ਜਿੱਥੇ ਵੀ ਵਿਜ਼ਿਟ ਕਰਦੇ ਹੋ ਉਥੋਂ ਲੱਕੀ ਕੂਪਨ ਲੈ ਕੇ ਆਓ, ਅੱਜ ਲੈ ਕੇ ਆਓ, ਜਾਣੀ 9 ਤਰੀਕ ਨੂੰ ਲੈ ਆਇਓ ਤੇ ਤੁਹਾਨੂੰ ਲੱਕੀ ਡਰਾ ਦੇ ਵਿੱਚ ਕੁਛ ਨਾ ਕੁਛ ਅਸੀਂ, ਕੋਈ ਸਟੈਂਡਿੰਗ ਚਾਰਜਸ ਨਹੀਂ, ਕੁਛ ਨਹੀਂ ਹਾਲ ਦੀ ਘੜੀ।
ਠੀਕ ਹੈ, ਓਕੇ। ਅੱਛਾ, ਔਰ ਸਟੈਂਡਿੰਗ ਚਾਰਜਸ ਹੋਣਗੇ ਕੁਛ? ਠੀਕ ਹੈ, ਹਾਲ ਦੀ ਘੜੀ ਕੋਈ ਸਟੈਂਡਿੰਗ ਚਾਰਜਸ ਨਹੀਂ ਬਾਈ ਹਨਾ, ਬਾਕੀ ਫਿਊਚਰ 'ਚ ਕੁਝ ਕਹਿ ਨਹੀਂ ਸਕਦੇ ਹਨਾ ਬਾਈ।
ਕੋਈ ਗੱਲ ਨਹੀਂ, ਦੇਖਾਂਗੇ।
ਤੇ ਬਾਕੀ ਮਿਲਦੇ ਆ ਬਾਈ ਬਹੁਤ ਛੇਤੀ ਕਿਸੇ ਨਵੀਂ ਵੀਡੀਓ ਦੇ ਨਾਲ। ਪੇਜ ਫੋਲੋ ਕਰ ਲਿਓ, ਇਹੋ ਜਿਹੀ ਜਾਣਕਾਰੀ ਤੁਹਾਡੇ ਲਈ ਆਪਾਂ ਲੈ ਕੇ ਆਉਂਦੇ ਰਹਿੰਦੇ ਆ। ਤੇ ਹੁਣ ਕਾਰਾਂ ਦੇ ਮੇਲੇ ਲੱਗਣ ਲੱਗ ਗਏ ਮਿੱਤਰੋ, ਕਰ ਦਿਓ ਸਪੋਰਟ ਵੱਧ ਤੋਂ ਵੱਧ ਦੱਬ ਕੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।